ਪੰਜਾਬ ਦੇ itihas ਵਿੱਚ ਅਜੇ ਤੱਕ ਕਿੰਨੇ ਵੱਡੇ ਹੜ੍ਹ ਆ ਚੁੱਕੇ ਨੇ? ਇਹ ਹੜ੍ਹ ਕਦੋਂ ਤੇ ਕਿਵੇਂ ਆਏ? ਦਰਿਆਵਾਂ ਦੀ ਇਸ ਧਰਤੀ ਤੇ ਵੰਡ ਤੋਂ ਪਹਿਲਾਂ ਤੇ ਵੰਡ ਤੋਂ ਬਾਅਦ ਆਏ ਹੜ੍ਹਾਂ ਨੇ ਬਹੁਤ ਜ਼ਿਆਦਾ ਤਬਾਹੀ ਮਚਾਈ ਸੀ। ਕੀ ਇੱਥੇ ਹੜ੍ਹ ਆਉਣਾ ਸਧਾਰਨ ਗੱਲ ਆ ਜਾਂ ਇਹਨਾਂ ਵੱਡੇ ਹੜ੍ਹਾਂ ਦੇ ਪਿੱਛੇ ਕੋਈ ਗੈਰ ਸਧਾਰਨ ਕਾਰਨ ਆ? ਤੇ ਜਿਹੜੇ ਪਹਿਲਾਂ ਹੜ੍ਹ ਆਏ ਸੀ, ਉਹ ਅੱਜ ਕੱਲ੍ਹ ਆ ਰਹੇ ਹੜ੍ਹਾਂ ਤੋਂ ਕਿਵੇਂ ਵੱਖਰੇ ਨੇ? ਆਓ ਇਸ ਵੀਡੀਓ ਦੇ ਵਿੱਚ ਸਾਰਾ ਕੁਝ ਡਿਟੇਲ ਦੇ ਵਿੱਚ ਜਾਣਦੇ ਹਾਂ। ਪੰਜਾਬ ਦੇ itihas ਨੇ ਅਨੇਕ ਵੱਡੇ ਹੜ੍ਹ ਵੇਖੇ ਨੇ। ਇੱਥੇ ਹੜ੍ਹ ਆਉਣਾ ਕੋਈ ਅਜੀਬ ਗੱਲ ਨਹੀਂ ਹੈਗੀ। ਇਹ ਪੰਜ ਦਰਿਆਵਾਂ ਦੀ ਧਰਤੀ ਆ ਤੇ ਇੱਥੇ ਇਹ ਦਰਿਆ ਸਦੀਆਂ ਤੋਂ ਇਸ ਇਲਾਕੇ ਨੂੰ ਡੁਬੋਂਦੇ ਆਏ ਆ। ਇਹ ਸਾਰੇ ਦਰਿਆ ਮਿਲ ਕੇ ਪਾਕਿਸਤਾਨ ਤੇ ਭਾਰਤੀ ਪੰਜਾਬ ਦੋਹਾਂ ਪਾਸਿਆਂ ਦੀ ਖੇਤੀਬਾੜੀ ਤੇ ਲੋਕਾਂ ਨੂੰ ਪਾਣੀ ਦਿੰਦੇ ਆ। 1947 ਤੋਂ ਪਹਿਲਾਂ ਜਦੋਂ ਪੰਜਾਬ ਇਕੱਠਾ ਸੀ, ਇਹ ਸਾਰੇ ਦਰਿਆ ਤੇ ਇਲਾਕੇ ਆਪਸ ਦੇ ਵਿੱਚ ਜੁੜੇ ਹੋਏ ਸੀ। ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਦਰਿਆਵਾਂ ਵਿਚਕਾਰ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਰੁਕਾਵਟ ਨਹੀਂ ਸੀ। ਪਰ 1947 ਦੀ ਵੰਡ ਦੇ ਨਾਲ ਦਰਿਆ ਨਹੀਂ ਵੰਡੇ ਗਏ, ਬਲਕਿ ਉਹਨਾਂ ਪਾਣੀਆਂ ਦੇ ਉੱਪਰ ਜਿਹੜੇ ਸਾਡੇ ਹੱਕ ਸੀ ਉਹ ਵੰਡੇ ਗਏ। ਤਿੰਨ ਦਰਿਆ ਭਾਰਤ ਦੇ ਹਿੱਸੇ ਆਏ ਤੇ ਬਾਕੀ ਪਾਕਿਸਤਾਨ ਦੇ। ਅਸੀਂ ਇਹਨਾਂ ਹੜ੍ਹਾਂ ਨੂੰ ਤਿੰਨ ਵੱਖ-ਵੱਖ ਸਮਿਆਂ ਦੇ ਵਿੱਚ ਵੰਡਦੇ ਹਾਂ। ਅੰਗਰੇਜ਼ਾਂ ਦੇ ਆਉਣ ਤੋਂ ਪਹਿਲਾਂ ਦੇ ਹੜ੍ਹ, ਅੰਗਰੇਜ਼ ਇੰਜੀਨੀਅਰਾਂ ਤੇ ਅਫਸਰਾਂ ਦੀ ਲਿਖਤਾਂ ਦੇ ਵਿੱਚ ਜਿਹੜੇ ਦਰਜ ਹੜ੍ਹ ਆ ਉਹਨਾਂ ਦੀ ਡਿਟੇਲ, ਤੇ ਵੰਡ ਤੋਂ ਬਾਅਦ ਦੇ ਹੜ੍ਹ। ਪੰਜਾਬ ਦੇ ਦਰਿਆਵਾਂ ਦੇ ਵਿੱਚ ਵੱਡੇ ਹੜ੍ਹ ਸਦਾ ਤੋਂ ਆਉਂਦੇ ਰਹੇ ਆ। ਇਹ ਕੋਈ ਨਵੀਂ ਚੀਜ਼ ਨਹੀਂ ਹੈਗੀ, ਸਗੋਂ ਇਸ ਇਲਾਕੇ ਦੀ ਭੂਗੋਲਿਕ ਜਿਹੜੀ ਹਕੀਕਤ ਆ, ਇਹ ਉਹਦਾ ਪਾਰਟ ਰਹੇ ਆ। ਪਰ ਅੰਗਰੇਜ਼ ਆਉਣ ਤੋਂ ਪਹਿਲਾਂ ਇਹਨਾਂ ਹੜ੍ਹਾਂ ਦੀਆਂ ਤਰੀਕਾਂ ਤੇ ਉਹਨਾਂ ਦੇ ਅੰਕੜੇ ਠੀਕ ਤਰ੍ਹਾਂ ਦਰਜ ਸਾਨੂੰ ਮਿਲਦੇ ਹੀ ਨਹੀਂ ਹਿਸਟਰੀ ਦੇ ਵਿੱਚ। ਉਸ ਸਮੇਂ ਦੇ itihas ਦੇ ਵਿੱਚ ਹੜ੍ਹਾਂ ਦੀਆਂ ਜਿਹੜੀਆਂ ਡਿਟੇਲਸ ਸੀ, ਉਹ ਜ਼ਿਆਦਾਤਰ ਜੰਗਾਂ ਦੇ ਜਿਹੜੇ ਵਰਣਨ ਮਿਲਦੇ ਆ, ਜੰਗਾਂ ਦੀਆਂ ਡਿਟੇਲਸ ਮਿਲਦੀਆਂ ਨੇ, ਉਹਨਾਂ ਦੇ ਵਿੱਚ ਮੌਜੂਦ ਨੇ, ਜਿੱਥੇ ਫੌਜਾਂ ਨੇ ਇਹਨਾਂ ਉਫਾਨੀ ਦਰਿਆਵਾਂ ਨੂੰ ਪਾਰ ਕੀਤਾ ਤੇ ਉਦੋਂ ਇਹਨਾਂ ਦਰਿਆਵਾਂ ਦੀ ਕੰਡੀਸ਼ਨ ਕਿਵੇਂ ਦੀ ਹੁੰਦੀ ਸੀ, ਇਹਨਾਂ ਦਾ ਵਰਣਨ ਉਹਨਾਂ ਜੰਗਾਂ ਦੇ ਲਿਖਤਾਂ ਦੇ ਦੌਰਾਨ ਮਿਲਦਾ ਆ। 18ਵੀਂ ਸਦੀ ਦੇ ਵਿੱਚ ਜਦੋਂ ਸਿੱਖਾਂ ਤੇ ਅਫਗਾਨਾਂ ਦੇ ਵਿੱਚ ਲੜਾਈਆਂ ਹੋਈਆਂ, ਅਹਿਮਦ ਸ਼ਾਹ ਅਬਦਾਲੀ ਦੀਆਂ ਫੌਜਾਂ 1764 ਦੇ ਵਿੱਚ ਪੰਜਾਬ ਆਈਆਂ। ਉਸ ਦੌਰਾਨ ਚਨਾਬ ਦਰਿਆ ਦੀ ਤੂਫਾਨੀ ਹਾਲਤ ਦਾ ਜ਼ਿਕਰ ਸਾਨੂੰ ਪੂਰੀ ਡਿਟੇਲ ਦੇ ਵਿੱਚ ਮਿਲਦਾ। ਐਂਗਲੋ ਸਿੱਖ ਜੰਗ ਤੇ ਸਬਰਾਓ ਦੀ ਲੜਾਈ ਦੇ ਵਿੱਚ ਵੀ ਦਰਿਆਵਾਂ ਦੀ ਜਿਹੜੀ ਭੂਮਿਕਾ ਆ, ਉਹਦਾ ਜ਼ਿਕਰ ਮਿਲਦਾ। ਪਹਿਲੀ ਐਂਗਲੋ ਸਿੱਖ ਜੰਗ ਦੌਰਾਨ ਜਦੋਂ ਸਿੱਖ ਫੌਜ ਪਿੱਛੇ ਹਟੀ, ਉਦੋਂ ਸਤਲੁਜ ਦਰਿਆ ਦੀਆਂ ਉਫਾਨੀ ਲਹਿਰਾਂ ਵੇਖੀਆਂ ਗਈਆਂ। ਇਸ ਦੌਰ ਦੇ itihas ਦੇ ਵਿੱਚ ਹੜ੍ਹ ਦੇ ਸਹੀ ਅੰਕੜੇ ਜਾਂ ਮੌਤਾਂ ਦੀ ਗਿਣਤੀ ਸਾਨੂੰ ਨਹੀਂ ਮਿਲਦੀ ਆ। ਪਰ ਜਦੋਂ ਅੰਗਰੇਜ਼ਾਂ ਨੇ ਪੰਜਾਬ ਤੇ ਕਬਜ਼ਾ ਕੀਤਾ ਤਾਂ ਉਹਨਾਂ ਨੇ ਰਿਕਾਰਡ ਰੱਖਣਾ ਸ਼ੁਰੂ ਕੀਤਾ। ਰਿਕਾਰਡ ਰੱਖਣ ਦਾ ਇੱਕ ਵੱਡਾ ਕਾਰਨ ਇਹ ਵੀ ਸੀ ਕਿ ਉਹ ਦਰਿਆਵਾਂ, ਖਾਸ ਕਰਕੇ ਦਰਿਆ ਸਿੰਧ ਤੋਂ ਉਹ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦੇ ਸੀ।
ਸਿੰਧ ਦਰਿਆ ਦੁਨੀਆ ਦੇ ਸਾਰਿਆਂ ਤੋਂ ਵੱਡੇ ਦਰਿਆਵਾਂ ਦੇ ਵਿੱਚੋਂ ਇੱਕ ਸੀ ਤੇ ਇੱਥੋਂ ਦਾ ਪੂਰਾ ਸੱਭਿਆਚਾਰ ਇਸ ਨਾਲ ਜੁੜਿਆ ਹੋਇਆ ਸੀ। ਸਿਕੰਦਰ ਤੇ ਚੰਗੇਜ਼ ਖਾਨ ਵਰਗੇ ਬੰਦੇ ਵੀ ਇਸ ਦਰਿਆ ਦੇ ਕੰਢਿਆਂ ਦੇ ਉੱਤੇ ਲੜਾਈਆਂ ਲੜ ਚੁੱਕੇ ਸੀ। ਹੁਣ ਗੱਲ ਕਰਦੇ ਹਾਂ 1841 ਦੇ ਵੱਡੇ ਹੜ੍ਹ ਦੀ। 1841 ਦੇ ਹੜ੍ਹ ਨੂੰ ਪੰਜਾਬ ਦੇ ਇਤਿਹਾਸ ਦਾ ਸਭ ਤੋਂ ਵੱਡਾ ਹੜ੍ਹ ਕਿਹਾ ਜਾਂਦਾ। ਦਸੰਬਰ 1840 ਤੇ ਜਨਵਰੀ 1841 ਵਿੱਚ ਨੰਗਾ ਪਰਬਤ ਨੇੜੇ ਹਿਮ ਨਦੀ ਤੇ ਭੁਚਾਲ ਆਇਆ। ਹਿਮ ਨਦੀ ਦਾ ਇੱਕ ਵੱਡਾ ਹਿੱਸਾ ਡਿੱਗਿਆ ਤੇ ਇੱਕ ਕੁਦਰਤੀ ਝੀਲ ਬਣ ਗਿਆ, ਜਿਨੇ ਦਰਿਆ ਸਿੰਧ ਨੂੰ ਪੂਰੀ ਤਰ੍ਹਾਂ ਰੋਕਤਾ। ਪਾਣੀ ਮਹੀਨਿਆਂ ਤੱਕ ਉੱਥੇ ਇਕੱਠਾ ਹੁੰਦਾ ਰਿਹਾ। ਅਪ੍ਰੈਲ 1841 ਦੇ ਵਿੱਚ ਐਸਟਰ ਦੇ ਸਰਦਾਰ ਜੱਬਾਰ ਖਾਨ ਤੇ ਗਿਲਗਿਤ ਦੇ ਕਰੀਮ ਖਾਨ ਨੇ ਚੇਤਾਵਨੀਆਂ ਵੀ ਦਿੱਤੀਆਂ ਕਿ ਇਹ ਝੀਲ ਕਿਸੇ ਵੀ ਸਮੇਂ ਟੁੱਟ ਸਕਦੀ ਆ, ਇਹਦੇ ਬੰਨ ਟੁੱਟ ਸਕਦੇ ਆ। ਪਰ ਉਸ ਸਮੇਂ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਲਾਹੌਰ ਦਰਬਾਰ ਦੀ ਹਾਲਤ ਜਿਹੜੀ ਆ ਉਹ ਬਹੁਤ ਕਮਜ਼ੋਰ ਸੀ ਤੇ ਗੱਲ ਨੂੰ ਬਹੁਤ ਜ਼ਿਆਦਾ ਗੰਭੀਰਤਾ ਨਾਲ ਕਿਸੇ ਨੇ ਵੀ ਨਹੀਂ ਲਿਆ। ਮਈ ਦੇ ਅਖੀਰ ਤੇ ਜੂਨ ਦੀ ਸ਼ੁਰੂਆਤ ਦੇ ਵਿੱਚ ਇਹ ਜਿਹੜਾ ਕੁਦਰਤੀ ਬੰਨ ਸੀ ਉਹ ਟੁੱਟ ਗਿਆ। ਸਿਰਫ 24 ਘੰਟਿਆਂ ਦੇ ਵਿੱਚ ਮਹੀਨਿਆਂ ਦਾ ਇਕੱਠਾ ਹੋਇਆ ਪਾਣੀ ਦਰਿਆ ਸਿੰਧ ਦੇ ਵਿੱਚ ਆ ਜਾਂਦਾ। ਕਪਤਾਨ ਐਬਟ ਲਿਖਦੇ ਨੇ ਕਿ ਤਰਬੇਲਾ ਨੇੜੇ ਸਿੱਖ ਫੌਜ ਦੇ ਸੈਂਕੜੇ ਸਿਪਾਹੀ ਇਸ ਹੜ੍ਹ ਨਾਲ ਵਹਿ ਗਏ। ਪਾਣੀ ਦੀ ਉਚਾਈ 80 ਫੁੱਟ ਤੱਕ ਪਹੁੰਚ ਗਈ ਸੀ ਤੇ ਦਰਿਆ ਕਾਬਲ ਵੀ ਕੁਝ ਸਮੇਂ ਲਈ ਪਾਣੀ ਦੇ ਬਹੁਤ ਜ਼ਿਆਦਾ ਦਬਾਅ ਦੇ ਕਾਰਨ ਉਲਟੇ ਪਾਸੇ ਨੂੰ ਵਹਿਣਾ ਸ਼ੁਰੂ ਹੋ ਗਿਆ ਸੀ। ਹਜ਼ਾਰਾ, ਡੇਰਾ ਇਸਮਾਈਲ ਖਾਨ, ਰੋੜੀ, ਗੁਜਰਾਂਵਾਲਾ, ਅੰਮ੍ਰਿਤਸਰ ਅਤੇ ਫਿਰੋਜ਼ਪੁਰ ਤੱਕ ਤਬਾਹੀ ਪੂਰੀ ਤਰ੍ਹਾਂ ਫੈਲ ਚੁੱਕੀ ਸੀ। ਅਟਕ ਤੇ ਜਿੱਥੇ ਸਰਦੀਆਂ ਦੇ ਵਿੱਚ ਪਾਣੀ 42 ਫੁੱਟ ਹੁੰਦਾ ਆ, ਉੱਥੇ ਇਹ 92 ਫੁੱਟ ਤੱਕ ਚੜ੍ਹ ਗਿਆ। ਹਜ਼ਾਰਾਂ ਲੋਕ ਮਰੇ, ਪਿੰਡ ਬਰਬਾਦ ਹੋਏ ਤੇ ਇਸ ਹੜ੍ਹ ਨੇ ਪੰਜਾਬ ਦੀ ਅਰਥ ਵਿਵਸਥਾ ਨੂੰ ਹਿਲਾ ਕੇ ਰੱਖਤਾ ਤੇ ਇਸ ਹੜ੍ਹ ਨੇ ਅਗਲੇ ਸਾਲਾਂ ਦੀਆਂ ਰਾਜਨੀਤਿਕ ਘਟਨਾਵਾਂ ਤੇ ਵੀ ਬਹੁਤ ਬੁਰੀ ਤਰ੍ਹਾਂ ਅਸਰ ਪਾਇਆ। ਤੇ ਹੁਣ ਗੱਲ ਕਰਦੇ ਹਾਂ 1858 ਦੇ ਦੂਜੇ ਵੱਡੇ ਹੜ੍ਹ ਦੀ। ਅਗਸਤ 1858 ਦੇ ਵਿੱਚ ਦੂਜਾ ਵੱਡਾ ਹੜ੍ਹ ਆਇਆ, ਜਿਹਨੂੰ ਸੈਕੰਡ ਗ੍ਰੇਟ ਇੰਡਸ ਫਲੱਡ ਵੀ ਕਿਹਾ ਜਾਂਦਾ ਆ। ਇਹ 1841 ਵਰਗਾ ਹੀ ਸੀ, ਪਰ ਤੀਬਰਤਾ ਇਹਦੀ ਕੁਝ ਘੱਟ ਸੀ। ਕਪਤਾਨ ਹੈਂਡਰਸਨ ਲਿਖਦੇ ਨੇ ਕਿ ਸਿਰਫ 7.5 ਘੰਟਿਆਂ ਦੇ ਵਿੱਚ ਦਰਿਆ 55 ਫੁੱਟ ਚੜ੍ਹ ਗਿਆ। ਅਟਕ, ਤਰਬੇਲਾ, ਹਜ਼ਾਰਾ ਤੋਂ ਲੈ ਕੇ ਸਿੰਧ ਤੱਕ ਭਾਰੀ ਤਬਾਹੀ ਹੋਈ। ਹੈਦਰਾਬਾਦ ਕਈ ਮਹੀਨਿਆਂ ਤੱਕ ਡੁੱਬਿਆ ਰਿਹਾ। ਅੰਗਰੇਜ਼ ਅਫਸਰਾਂ ਨੇ ਵੀ ਮੰਨਿਆ ਕਿ ਇਹ ਹੜ੍ਹ ਹਿਮ ਨਦੀ ਝੀਲ ਦੇ ਟੁੱਟਣ ਕਾਰਨ ਆਇਆ। ਤੇ ਇੱਥੋਂ ਇਹ ਵੀ ਡਿਟੇਲ ਮਿਲਦੀ ਆ ਕਿ ਅੰਗਰੇਜ਼ਾਂ ਦੇ ਦੌਰ ਦੇ ਵਿੱਚ ਵੀ ਹੜ੍ਹ ਆਉਂਦੇ ਰਹਿੰਦੇ ਸੀ। ਹੁਣ 1885 ਤੋਂ ਲੈ ਕੇ 1940 ਤੱਕ ਦਾ ਸਮਾਂ ਆਉਂਦਾ ਤੇ ਉਦੋਂ ਅੰਗਰੇਜ਼ਾਂ ਨੇ ਨਹਿਰਾਂ ਦਾ ਵਿਕਾਸ ਕੀਤਾ। ਪੱਛਮੀ ਪੰਜਾਬ ਦੇ ਸੁੱਕੇ ਹੋਏ ਇਲਾਕੇ ਸਾਰੇ ਖੇਤੀਯੋਗ ਬਣਾਏ ਗਏ। ਲਗਭਗ 10 ਲੱਖ ਲੋਕ ਇੱਥੇ ਆ ਕੇ ਵਸੇ।
ਦਰਿਆਵਾਂ ਤੇ ਬੰਨ੍ਹ ਤੇ ਹੈੱਡਵਰਕ ਬਣਾਏ ਗਏ, ਪਰ ਹੜ੍ਹ ਫਿਰ ਵੀ ਨਹੀਂ ਮੁੱਕਿਆ। ਹੁਣ ਵੰਡ ਤੋਂ ਬਾਅਦ ਹੜ੍ਹਾਂ ਦੀ ਕੰਡੀਸ਼ਨ ਕੀ ਰਹੀ, ਕਿਹੜੇ-ਕਿਹੜੇ ਸੰਨ ਦੇ ਵਿੱਚ ਇਹ ਆਏ? 1947 ਤੋਂ ਬਾਅਦ 1950 ਵਿੱਚ ਆਏ, 1973 ਚ ਆਇਆ, 1988 ਦੇ ਵਿੱਚ, 1992 ਚ ਆਏ, 1993 ਤੇ 2010 ਦੇ ਵਿੱਚ ਵੀ ਵੱਡੇ ਹੜ੍ਹ ਆਏ। 1950 ਵਿੱਚ ਰਾਵੀ ਦਰਿਆ ਵਿੱਚ ਹੜ੍ਹ ਨਾਲ ਲਾਹੌਰ ਤੇ ਆਲੇ ਦੁਆਲੇ ਦੇ ਇਲਾਕੇ ਸਾਰੇ ਬੁਰੀ ਤਰ੍ਹਾਂ ਡੁੱਬ ਗਏ। ਲਗਭਗ 3000 ਮੌਤਾਂ ਹੋਈਆਂ, 1 ਲੱਖ ਘਰ ਤਬਾਹ ਹੋਏ ਤੇ 10 ਲੱਖ ਲੋਕ ਬੇਘਰ ਹੋਏ। 1988 ਦੇ ਹੜ੍ਹਾਂ ਨੇ ਭਾਰਤੀ ਤੇ ਪਾਕਿਸਤਾਨੀ ਦੋਹਾਂ ਪੰਜਾਬਾਂ ਨੂੰ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਸੀ। ਭਾਖੜਾ, ਪੌਂਗ ਤੇ ਸਤਲੁਜ ਤੋਂ ਪਾਣੀ ਛੱਡਣ ਤੇ ਵੱਡਾ ਵਿਵਾਦ ਖੜ੍ਹਾ ਹੋਇਆ। 2500 ਪਿੰਡ ਡੁੱਬ ਗਏ। ਇਹ ਰਾਜਨੀਤਿਕ ਮਸਲਾ ਬਣ ਗਿਆ। 1992 ਤੋਂ ਲੈ ਕੇ 93 ਦੇ ਵਿੱਚ ਅਸਧਾਰਨ ਮੀਂਹ ਪਏ, ਜਿਹਦੇ ਕਰਕੇ ਹਜ਼ਾਰਾਂ ਮੌਤਾਂ ਹੋਈਆਂ ਤੇ ਬਹੁਤ ਭਾਰੀ ਨੁਕਸਾਨ ਹੋਇਆ। ਤੇ 2010 ਦੇ ਸੁਪਰ ਫਲੱਡ ਨੇ ਪੂਰੇ ਇੰਦਸ ਬੇਸਿਨ, ਜੋ ਕਿ ਸਤਲੁਜ ਤੇ ਸਿੰਧ ਦੇ ਵਿਚਕਾਰ ਦਾ ਏਰੀਆ ਆ, ਉਹਨੂੰ ਡੁਬੋਤਾ। 1600 ਤੋਂ ਵੱਧ ਮੌਤਾਂ ਹੋਈਆਂ ਇਹਦੇ ਵਿੱਚ ਤੇ ਲੱਖਾਂ ਲੋਕ ਇਹਦੇ ਨਾਲ ਪ੍ਰਭਾਵਿਤ ਹੋਏ। ਇਸ ਹੜ੍ਹ ਨੇ ਪਾਕਿਸਤਾਨ, ਖੈਬਰ ਪਖਤੂਨਖਵਾ ਤੇ ਪੰਜਾਬ ਦੇ ਵਿੱਚ ਭਾਰੀ ਤਬਾਹੀ ਮਚਾਈ। ਇਸ ਹੜ੍ਹ ਕਾਰਨ ਮਰਨ ਵਾਲਿਆਂ ਦੀ ਗਿਣਤੀ 1600 ਤੋਂ ਵੱਧ ਸੀ ਤੇ ਲਗਭਗ 60 ਲੱਖ ਲੋਕ ਇਸ ਤੋਂ ਪ੍ਰਭਾਵਿਤ ਹੋਏ ਸੀ। ਲੋਕਾਂ ਨੂੰ ਆਪਣੇ ਘਰ ਛੱਡਣੇ ਪਏ। ਪੰਜਾਬ ਤੇ ਸਿੰਧ ਦੇ ਕਈ ਪਿੰਡ ਪਾਣੀ ਦੇ ਵਿੱਚ ਰੁੜ ਗਏ। 2025 ਵਿੱਚ ਆਏ ਹੜ੍ਹਾਂ ਨੂੰ ਪੰਜਾਬ ਦੇ ਇਤਿਹਾਸ ਦੇ ਸਭ ਤੋਂ ਭਿਆਨਕ ਹੜ੍ਹਾਂ ਵਿੱਚੋਂ ਇੱਕ ਮੰਨਿਆ ਜਾਂਦਾ ਆ। ਅਸਧਾਰਨ ਮਾਨਸੂਨੀ ਬਾਰਿਸ਼ ਨੇ ਇੱਕ ਵਾਰ ਫਿਰ ਪੰਜਾਬ ਦੇ ਦਰਿਆ ਭਰਤੇ, ਜਿਹਦੇ ਨਾਲ ਫਸਲਾਂ ਤੇ ਬੁਨਿਆਦੀ ਢਾਂਚੇ ਨੂੰ ਭਾਰੀ ਨੁਕਸਾਨ ਸਹਿਣਾ ਪਿਆ। ਸਰਹੱਦ ਦੇ ਦੋਵਾਂ ਪਾਸਿਆਂ ਪੰਜਾਬ ਦੇ ਇਲਾਕੇ ਪਾਣੀ ਵਿੱਚ ਡੁੱਬ ਗਏ। ਇਸ ਹੜ੍ਹ ਦਾ ਜਿਹੜਾ ਬੇਸਿਕ ਰੀਜ਼ਨ ਸੀ, ਉਹ ਇਹ ਮੰਨਿਆ ਗਿਆ ਕਿ ਮੌਸਮੀ ਤਬਦੀਲੀ ਬਹੁਤ ਤੇਜ਼ੀ ਨਾਲ ਹੋ ਰਹੀ ਆ ਤੇ ਉਸ ਤੋਂ ਬਾਅਦ ਜਿਹੜਾ ਭਾਰੀ ਮਾਨਸੂਨੀ ਜਿਹੜੀ ਬਾਰਿਸ਼ ਪੈ ਰਹੀ ਆ, ਉਹਨੇ ਦਰਿਆਵਾਂ ਨੂੰ ਫੇਰ ਉਫਾਨ ਤੇ ਲਿਆ ਦਿੱਤਾ। ਜਦੋਂ ਵੀ ਅਜਿਹੇ ਹੜ੍ਹ ਆਉਂਦੇ ਨੇ ਤਾਂ ਪੰਜਾਬ ਦੀ ਅਰਥ ਵਿਵਸਥਾ ਤੇ ਕਿਸਾਨਾਂ ਨੂੰ ਬਹੁਤ ਜ਼ਿਆਦਾ ਭਾਰੀ ਨੁਕਸਾਨ ਝੱਲਣਾ ਪੈਂਦਾ ਆ। ਜਾਨੀ ਮਾਲੀ ਤਬਾਹੀ ਇਸ ਤੋਂ ਬਹੁਤ ਜ਼ਿਆਦਾ ਵੱਡੇ ਲੈਵਲ ਦੀ ਹੁੰਦੀ ਆ। ਪਰ ਹਰ ਵੱਡੇ ਹੜ੍ਹ ਤੋਂ ਬਾਅਦ ਪੰਜਾਬ ਦੇ ਕਿਸਾਨ ਅਤੇ ਇਸ ਦੀ ਅਰਥ ਵਿਵਸਥਾ ਫਿਰ ਤੋਂ ਖੜ੍ਹੇ ਹੋ ਜਾਂਦੇ ਆ। ਜਦੋਂ ਵੀ ਹੜ੍ਹ ਦੇ ਨਾਲ ਨਜਿੱਠਣ ਦੇ ਪ੍ਰਬੰਧ ਠੀਕ ਨਹੀਂ ਹੁੰਦੇ ਤਾਂ ਉਹਦੀ ਕੀਮਤ ਪੰਜਾਬ ਤੇ ਉਹਦੇ ਲੋਕਾਂ ਨੂੰ ਚੁਕਾਉਣੀ ਪੈਂਦੀ ਆ। ਪਰ ਇਹ ਵੀ ਸੱਚ ਆ ਕਿ ਹਰ ਚੀਜ਼ ਸਿਰਫ ਕੁਦਰਤੀ ਨਹੀਂ ਹੁੰਦੀ, ਅਸੀਂ ਖੁਦ ਵੀ ਇਸ ਵਿੱਚ ਆਪਣਾ ਹਿੱਸਾ ਪਾ ਰਹੇ ਹਾਂ। ਅਸਧਾਰਨ ਬਾਰਿਸ਼ਾਂ ਦਾ ਇੱਕ ਵੱਡਾ ਕਾਰਨ ਮੌਸਮੀ ਤਬਦੀਲੀ ਆ, ਜਿਹਦੇ ਨਾਲ ਅਜਿਹੀਆਂ ਬਾਰਿਸ਼ਾਂ ਦਾ ਹੋਣਾ ਵੱਧ ਗਿਆ ਆ। ਆਬਾਦੀ ਵਧਣ ਦੇ ਨਾਲ ਹਾਲਾਤ ਹੋਰ ਵੀ ਬਦਲੇ ਆ। ਇਨਸਾਨ ਦੇ ਦਰਿਆਵਾਂ ਤੇ ਛੱਪੜਾਂ ਦੇ ਉੱਪਰ ਕੀਤੇ ਕਬਜ਼ਿਆਂ ਨੇ ਇਹਨਾਂ ਕੁਦਰਤੀ ਆਫਤਾਂ ਨੂੰ ਹੋਰ ਜ਼ਿਆਦਾ ਵਧਾ ਦਿੱਤਾ ਆ।
ਕਿਉਂਕਿ ਦਰਿਆਵਾਂ ਦੇ ਰਾਹ ਰੁਕ ਗਏ। ਫਿਰ ਇੱਕ ਗੈਰ ਕੁਦਰਤੀ ਢੰਗ ਨਾਲ ਪੰਜਾਬ ਨੂੰ ਹੁਣ ਦੋਵਾਂ ਦੇਸ਼ਾਂ ਪਾਕਿਸਤਾਨ ਤੇ ਭਾਰਤ ਨੇ ਆਪਣੇ ਆਪਣੇ ਹਿੱਸੇ ਵਿੱਚ ਜਿਹੜੇ ਵੰਡੇ ਹੋਏ ਦਰਿਆ ਸੀ, ਉਹਨਾਂ ਦੇ ਪਾਣੀ ਨੂੰ ਵੱਧ ਤੋਂ ਵੱਧ ਵਰਤ ਕੇ ਉਹਨੂੰ ਤਕਰੀਬਨ ਸੁਕਾਤਾ ਜਾਂ ਘੱਟ ਕਰਤਾ। ਅੱਜ ਭਾਰਤੀ ਪੰਜਾਬ ਵਿੱਚ ਸਿਰਫ ਤਿੰਨ ਦਰਿਆ ਵਗਦੇ ਨੇ, ਰਾਵੀ, ਬਿਆਸ ਤੇ ਸਤਲੁਜ। ਬਿਆਸ ਦਰਿਆ ਪਾਕਿਸਤਾਨੀ ਪੰਜਾਬ ਤੱਕ ਪਹੁੰਚਣ ਤੋਂ ਪਹਿਲਾਂ ਹੀ ਖਤਮ ਹੋ ਜਾਂਦਾ ਤੇ ਰਾਵੀ ਤੇ ਸਤਲੁਜ ਵਿੱਚ ਵੀ ਬਹੁਤ ਜ਼ਿਆਦਾ ਘੱਟ ਪਾਣੀ ਰਹਿ ਗਿਆ। ਇੱਕ ਟਾਈਮ ਉਹ ਵੀ ਸੀ ਜਦੋਂ ਇਹ ਦਰਿਆ ਦੁਨੀਆ ਦੇ ਵੱਡੇ ਦਰਿਆਵਾਂ ਦੇ ਵਿੱਚ ਗਿਣੇ ਜਾਂਦੇ ਸੀ। ਅੱਜ ਜੇ ਇਹਨਾਂ ਦੀ ਤੁਲਨਾ ਯੂਰਪ ਦੇ ਦਰਿਆਵਾਂ ਨਾਲ ਕੀਤੀ ਜਾਏ ਤਾਂ ਇਹ ਉਹਨਾਂ ਦੇ ਮੁਕਾਬਲੇ ਛੋਟੇ ਨਾਲਿਆਂ ਦੇ ਵਰਗੇ ਲੱਗਦੇ ਆ। ਅਸੀਂ ਜੋ ਕੁਝ ਵੀ ਇਹਨਾਂ ਦਰਿਆਵਾਂ ਦੇ ਨਾਲ ਕੀਤਾ, ਉਸ ਚੀਜ਼ ਨੇ ਇਹਨਾਂ ਦਰਿਆਵਾਂ ਤੇ ਪੰਜਾਬ ਦੀ ਭੂਗੋਲਿਕ ਬਣਤਰ ਨੂੰ ਸਦਾ ਦੇ ਲਈ ਬਦਲ ਦਿੱਤਾ ਆ। ਫਿਰ ਵੀ ਕਈ ਵਾਰ ਇਹ ਦਰਿਆ ਮੁੜ ਤੋਂ ਆਪਣੀ ਥਾਂ ਹਾਸਲ ਕਰਨ ਦੀ ਕੋਸ਼ਿਸ਼ ਕਰਦੇ ਆ, ਆਪਣਾ ਰਾਹ ਬਦਲਦੇ ਆ, ਜਿਹਦੇ ਨਾਲ ਸਾਨੂੰ ਬਹੁਤ ਭਾਰੀ ਨੁਕਸਾਨ ਝੱਲਣਾ ਪੈਂਦਾ ਆ ਤੇ ਅਸੀਂ ਉਹਨਾਂ ਦੇ ਰਾਹ ਦੇ ਵਿੱਚ ਦੁਬਾਰਾ ਆ ਕੇ ਵਸ ਜਾਂਦੇ ਆ। 2025 ਦੇ ਹੜ੍ਹਾਂ ਦਾ ਜਿਹੜਾ ਬੇਸਿਕ ਜਾਂ ਮੁੱਖ ਕਾਰਨ ਕਹਿ ਲਈਏ ਤਾਂ ਉਹ ਹਿਮਾਚਲ ਰੀਜਨ ਜਾਂ ਉੱਪਰ ਦੇ ਜਿਹੜੇ ਪਹਾੜੀ ਇਲਾਕੇ ਆ, ਉਹਨਾਂ ਦੇ ਵਿੱਚ ਅੰਨ੍ਹੇਵਾਹ ਕੀਤੀ ਹੋਈ ਦਰਖਤਾਂ ਦੀ ਕਟਾਈ ਆ ਤੇ ਨਦੀਆਂ ਦੇ ਖੇਤਰ ਦੇ ਵਿੱਚ ਨਵੀਆਂ ਕਲੋਨੀਆਂ ਦੀ ਉਸਾਰੀ ਆ। ਮਤਲਬ ਜਿਹੜੇ ਕੁਦਰਤ ਦੇ ਰੂਲ ਬਣਾਏ ਹੋਏ ਆ, ਉਹਦੇ ਨਿਯਮਾਂ ਨੂੰ ਆਪਾਂ ਛਿੱਕੇ ਟੰਗ ਕੇ ਤੇ ਸਾਇੰਸਦਾਨਾਂ ਦੀ ਸਲਾਹ ਤੋਂ ਬਗੈਰ ਕੀਤੀ ਜਿਹੜੀ ਨਜਾਇਜ਼ ਉਸਾਰੀ ਆ ਤੇ ਸੜਕ ਨਿਰਮਾਣ ਆ ਜਾਂ ਬੰਨ ਨਿਰਮਾਣ ਆ, ਇਸ ਦੇ ਅਸਲੀ ਕਾਰਨ ਬਣਦੇ ਜਾ ਰਹੇ ਨੇ। ਇਸ ਕੰਡੀਸ਼ਨ ਤੋਂ ਬਚਣ ਦੇ ਲਈ ਦਰਖਤਾਂ ਦੀ ਕਟਾਈ ਤੇ ਰੋਕ ਲਾਈ ਜਾਣੀ ਚਾਹੀਦੀ ਆ, ਨਵੇਂ ਦਰਖਤ ਲਾਏ ਜਾਣੇ ਚਾਹੀਦੇ ਆ, ਕੁਦਰਤ ਦੇ ਨਿਯਮਾਂ ਅਨੁਸਾਰ ਹੀ ਹਰ ਚੀਜ਼ ਬਣਾਉਣੀ ਚਾਹੀਦੀ ਆ, ਚਾਹੇ ਉਹ ਸੜਕਾਂ ਦਾ ਨਿਰਮਾਣ ਹੋਏ, ਚਾਹੇ ਉਹ ਬੰਨਾਂ ਦਾ ਨਿਰਮਾਣ ਹੋਵੇ, ਤਾਂ ਹੀ ਇਹੋ ਜਿਹੀ ਜਿਹੜੀ ਕੰਡੀਸ਼ਨ ਆ ਉਹਨੂੰ ਰੋਕਿਆ ਜਾ ਸਕਦਾ ਆ। ਅੱਜ ਦੇ ਲਈ ਸਿਰਫ ਇੰਨਾ ਹੀ। ਫਿਰ ਮੈਂ ਤੁਹਾਨੂੰ ਮਿਲਾਂਗੀ ਕਿਸੇ ਹੋਰ ਟੌਪਿਕ ਦੇ ਉੱਤੇ ਕਿਸੇ ਹੋਰ ਵੀਡੀਓ ਦੇ ਨਾਲ।